ਜਿਹਦਾ ਹਿਰਦਾ ਪ੍ਰੇਮਾ ਭਗਤੀ ਨਾਲ ਭਰਿਆ ਹੋਇਆ ਹੈ ਖਾਲਸ ਹੈ ਇਹ ਰਾਜ ਸਤਾ ਉਹਨਾਂ ਦੇ ਹੱਥ ਵਿੱਚ ਦੇ ਤਾਂ ਕਿ ਕੋਈ ਆਕੀ ਨਾ ਹੋਵੇ ਬਾਗੇ ਨਾ ਹੋਵੇ ਕਿਸੇ ਨਾਲ ਜੋ ਹੈ ਵਿਤਕਰਾ ਨਾ ਹੋਵੇ ਇਹ ਦਬਾਬ ਪੀਤੇ ਮੰਗ ਕਹਿੰਦੇ ਨੇ ਖੁਦਾ ਇੱਕ ਦਿਨ ਪ੍ਰਗਟ ਹੋਇਆ ਸ਼ੇਖ ਸਾਦੀ ਦੀ ਦੁਨੀਆ ਜਿਸ ਡਾਂਗਲਾ ਲੋ ਲਿਖਦੇ ਇਹ ਖੁਦਾ ਨੇ ਆਖਿਆ ਫਕੀਰਾ ਤੂੰ ਮੰਗ ਅੱਜ ਕੁਝ ਮੰਗ ਆਪਾਂ ਆਇਆ ਤੈਨੂੰ ਕੁਝ ਦੇਣ ਵਾਸਤੇ ਸ਼ੇਖ ਸਾਦੀ ਕਹਿੰਦੇ ਨੇ ਖੁਦਾ ਗੱਲ ਹੈ ਮੈਂ ਬਰਦੇ ਸੁਭਾਅ ਨੂੰ ਜਾਣ ਸੰਸਾਰੀ ਜੋ ਕੁਝ ਮੰਗਦੇ ਨੇ ਤੂੰ ਉਹਨਾਂ ਦੀ ਚੋਲੇ 'ਚ ਪਾ ਦੇਣਾ ਪਰ ਦੇਣਾ ਭਗਤ ਜੋ ਕੁਝ ਮੰਗਦੇ ਨੇ ਤੂੰ ਨਹੀਂ ਦੇ ਤੇ ਹੁਣ ਮੈਂ ਮੰਗਾ ਤੇ ਤੂੰ ਮੈਨੂੰ ਦੇਵੇਂ ਨਾ ਤੂੰ ਵੀ ਸ਼ਰਮਸਾਰ ਹੋਵੇਂਗਾ ਤੇ ਮੈਂ ਵੀ ਸ਼ਰਮਸਾਰ ਹਾਂ ਤੂੰ ਨਾ ਦੇ ਕੇ ਸ਼ਰਮਸਾਰ ਹੋਵੇਂਗਾ ਮੈਨੂੰ ਮਿਲੇਗਾ ਨਹੀਂ ਮੈਂ ਸ਼ਰਮਸਾਰ ਹੋਵਾਂਗਾ ਐਸਵਾਸੇ ਖੁਦਾ ਤੂੰ ਵੀ ਚੁੱਪ ਰਹਿ ਤੇ ਮੈਂ ਵੀ ਨਹੀਂ ਖੁਦਾ ਕਹਿੰਦਾ ਤੇ ਤੂੰ ਮੇਰੇ ਤੇ ਬੜੀ ਝੋਟ ਕਰ ਦਿੱਤੀ ਘੱਟ ਸੇ ਘੱਟ ਹਰ ਚੀਜ਼ ਦਾ ਇਮਤਿਹਾਨ ਲਈਦਾ ਹੁੰਦਾ ਹੈ ਮੰਗ ਕੇ ਤੇ ਦੇਖ ਮੈਂ ਨਾ ਦੇਵਾਂ ਤਾਂ ਮੇਰੇ ਤੇ ਇਲਜ਼ਾਮ ਲਾ ਤੂੰ ਪਹਿਲਾਂ ਹੀ ਲਾਈ ਜਾ ਰਿਹਾ ਸ਼ੇਖ ਸਾਦੀ ਕਹਿੰਦੇ ਨੇ ਅਸੀਂ ਤੇਰੇ ਸਵਾਲ ਨੂੰ ਜਾਣ ਨਹੀਂ ਫਕੀਰਾ ਹੁਣ ਤੂੰ ਵੀ ਜੋ ਮੰਗੇਗਾ ਦੇ ਦੇ ਸ਼ੇਖ ਸਾਦੀ ਮੰਗਦੇ ਕਿ ਸਿਫਲਾ ਖੁਦਾ ਵੰ ਅਸਤੀ ਮਬਾਸ਼ ਜਵਾ ਮਰਦ ਰਾ ਤੰਗ ਦਸਤੀ ਮਬਾਸ਼ اے میرے مالک اے میرے خدا جو کمینا ہے جو دشت ہے او دے ہاتھ دے چ راج ستانا دے جو فقیر ہے جو سنت ہے ਜਵਾਬ ਹਰ ਰਹਾ ਹੈ ਫਰਾਗ ਦਿਲ ਹੈ ਇਹਦੇ ਹੱਥ ਕਮਜ਼ੋਰ ਨਾ